ਦੇਖੋ ਖ਼ਬਾਰਾਂ ਦੱਸਦੀਆਂ ਨੇ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜਕੱਲ ਤਰਨਤਾਰਨ ਦੀਆਂ ਪੰਚਾਇਤਾਂ ਨੂੰ ਕਫੇ ਵੰਡੇ ਕਿਸੇ ਪੰਚਾਇਤ ਨੂੰ 20 ਲੱਖ 25 ਲੱਖ ਵੈਸੇ ਤਾਂ ਬੜੀ ਚੰਗੀ ਗੱਲ ਆ ਅਗਰ ਪੰਜਾਬ ਦੇ ਲੋਕਾਂ ਤੱਕ ਸਰਕਾਰੀ ਪੈਸਾ ਪਹੁੰਚੇ ਡਵੈਲਪਮੈਂਟ ਹੋਵੇ ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਹੜ੍ਹਾਂ ਦੇ ਪ੍ਰਭਾਵ ਹੇਠ ਤਕਰੀਬਨ ਤਕਰੀਬਨ ਪੰਜਾਬ ਦੇ 1700 ਪਿੰਡ ਨੇ 300 ਪਿੰਡ ਤਾਂ ਐਸੇ ਨੇ ਜਿਹੜੇ ਬਿਲਕੁਲ ਹੀ ਬਰਬਾਦ ਹੋ ਗਏ ਫਿਰ ਜਿਹੜਾ ਪੈਸਾ ਇਹ ਕਿੱਲਾ ਤਰਨਤਾਰਨ ਚ ਕਿਉਂ ਵੰਡਿਆ ਜਾ ਰਿਹਾ ਹੈ ਕੀ ਸਿਰਫ ਤੇ ਸਿਰਫ ਬਾਏ ਇਲੈਕਸ਼ਨ ਦੇ ਸ਼ੰਮਾ ਕੀ ਸਰਕਾਰ ਦਾ ਮਿਆਰ ਇਹਨਾਂ ਨੀਚੇ ਜਾ ਚੁੱਕਿਆ ਹੈ ਕਿ ਸਾਰੇ ਪੰਜਾਬ ਨੂੰ ਛੱਡ ਕੇ ਸਿਰਫ ਵੋਟਾਂ ਲੈਣ ਦੇ ਲਈ ਤਰਨਤਾਰਨ ਦੀਆਂ ਪੰਚਾਇਤਾਂ ਨੂੰ ਪੈਸਾ ਦਿੱਤਾ ਜਾ ਰਿਹਾ ਹੈ ਮੁੱਖ ਮੰਤਰੀ ਸਾਹਿਬ ਕੀ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ 12000 ਕਰੋੜ ਆਫਤਾ ਦਾ ਪੈਸਾ ਡਿਜ਼ਾਸਟਰ ਮੈਨੇਜਮੈਂਟ ਫੰਡ ਤੁਸੀਂ ਖਾ ਕੇ ਕੈਸ਼ ਦੀ ਰਿਪੋਰਟ ਕਹਿੰਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਉਹਦਾ ਹਿਸਾਬ ਨਹੀਂ ਦਿੱਤਾ ਜਾ ਰਿਹਾ ਤੇ ਹੁਣ ਇਸ ਆਫਤਾ ਦੇ ਵਿੱਚ ਤੁਸੀਂ ਲੋਕਾਂ ਤੋਂ ਹੜਾਂ ਦੇ ਨਾਂ ਤੇ ਪੈਸਾ ਇਕੱਠਾ ਕਰਕੇ ਕੀ ਸਾਰਾ ਧਿਆਨ ਸਰਕਾਰ ਦਾ ਬਾਈ ਇਲੈਕਸ਼ਨ ਦੇ ਉੱਤੇ ਹੈ ਕਿਉਂਕਿ ਜਿਹੜੀ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਨੇ ਕਲਾਨ ਕੀਤਾ ਸੀ ਕਿ ਜੀ ਸਿਹਤ ਬੀਮਾ ਯੋਜਨਾ ਮੈਂ 10 ਲੱਖ ਤੱਕ ਦੇਵਾਂਗਾ ਉਹ ਵੀ ਸਰਕਾਰ ਨੇ ਵਾਪਸ ਲੈ ਲਈ ਕਿ ਹੜਾਂ ਕਰਕੇ ਉਹ ਨਹੀਂ ਦਿੱਤਾ ਜਾ ਸਕਦਾ ਪਰ ਤਰਨ ਤਾਰਨ ਦੇ ਵਿੱਚ ਉਹ ਦੀ ਰਜਿਸਟ੍ਰੇਸ਼ਨ ਜਾਰੀ ਹੈ ਮਤਲਬ ਤਰਨ ਤਾਰਨ ਦੇ ਉੱਤੇ ਹੀ ਸਰਕਾਰ ਦਾ ਸਾਰਾ ਫੋਕਸ ਹੈ ਕਿਉਂਕਿ ਸਰਕਾਰ ਫੇਲ ਹੋ ਚੁੱਕੀ ਹੈ ਸਰਕਾਰ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਹੁਣ ਮੂੰਹ ਨਹੀਂ ਲਾਉਣਾ ਇਸ ਲਈ ਤਰਨ ਤਾਰਨ ਦੇ ਲੋਕਾਂ ਨੂੰ ਤੁਸੀਂ ਸੋਚਦੇ ਹੋ ਕਿ ਪੰਚਾਇਤਾਂ ਨੂੰ 20-20 25-25 ਲੱਖ ਦੇ ਦਿਓਗੇ ਤੇ ਲੋਕ ਭੁੱਲ ਜਾਣਗੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸਮਝ ਲੇ ਕਿ ਇਹ ਪੰਜਾਬ ਹੈ ਪੰਜਾਬ ਨੂੰ ਜਿਹਨੇ ਧਗਾ ਦਿੱਤਾ ਹੈ ਪੰਜਾਬ ਨੇ ਉਹ ਕਦੇ ਮਾਫ਼ ਨਹੀਂ ਕੀਤਾ ਤੇ ਇਹ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਵਿੱਤਾ ਦੇ ਸਮੇਂ 'ਚ ਨਾਲੇ ਤਾਂ ਭੱਜ ਕੇ ਖੜੀ ਹੋ ਗਈ ਨਾਲੇ 12000 ਕਰੋੜ ਆਫਤਾ ਦਾ ਪੈਸਾ ਖਾ ਗਈ ਤੁਹਾਨੂੰ ਪੰਜਾਬੀਆਂ ਨੇ ਮਾਫ਼ ਨਹੀਂ ਕਰਨਾ ਪਰ ਇਹ ਜੋ ਕੁਝ ਸਰਕਾਰੀ ਪੈਸੇ ਦੀ ਦੁਰਵਰਤੋਂ ਸਿਰਫ ਇੱਕ ਬਾਅਦ ਇਲੈਕਸ਼ਨ ਜਿੱਤਣ ਕਰਕੇ ਕੀਤੀ ਜਾ ਰਹੀ ਹੈ ਇਹਦੇ ਲਈ ਲੋਕ ਤੋਂ ਮੇਰੇ ਤੋਂ ਜਵਾਬ ਨਹੀਂ ਮੰਗਦੇ